ਪਰ ਜੇਕਰ ਗਿਆਨ ਹੈ ਫਿਰ ਨਾ ਬੋਲਣਾ, ਫਿਰ ਕੁਝ ਹੋਰ ਗੱਲ ਪਿੱਛੇ ਪਾਸੇ ਨੂੰ ਚੱਲ ਜਾਂਦੀ ਹੈ ਵੀ ਕੀ ਕੋਈ ਸਵਾਰਥ ਹੈ।
ਹੂੰ
ਜੇਕਰ ਆਪਾਂ ਸਵਾਰਥ ਦੀ ਹੁਣ ਗੱਲ ਕਰਦੇ ਹਾਂ ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਇਹ ਜਿਹੜੀਆਂ ਚੀਜ਼ਾਂ ਆਪਾਂ ਲਈ ਫਿਰਦੇ ਆ ਮਟੀਰੀਅਲਿਸਟਿਕ, ਇਹ ਤਾਂ ਉਹਨੇ ਇਹਨਾਂ ਦੇ ਪਿੱਛੇ ਨਹੀਂ ਲੱਗੇ ਉਹ।
ਹੂੰ ਹੂੰ ਬਿਲਕੁਲ।
ਤੇ ਅੱਜ ਅਸੀਂ ਜੇ ਕਹਿ ਦਈਏ ਵੀ ਡੇਰੇ ਤੇ ਬਹੁਤ ਵੱਡਾ ਡੇਰਾ ਆ ਜੀ, ਉੱਥੇ ਇੱਦਾਂ ਆ ਜੀ, ਇੱਦਾਂ ਆ, ਤੇ ਰੱਬ ਤਾਂ ਕਦੀ ਇੱਦਾਂ ਨਹੀਂ ਬਸਦਾ।
ਤੁਸੀਂ ਸਵਾਰਥ ਦੀ ਗੱਲ ਕੀਤੀ, ਮੇਰੇ ਜ਼ਿਹਨ 'ਚ ਇੱਕ ਪ੍ਰਸ਼ਨ ਆਇਆ ਕਿ ਅਕਸਰ ਕੀ ਦੇਖਦੇ ਹਾਂ ਕਿ ਬਹੁਤ ਸਾਰੇ ਪੰਜਾਬ ਦੇ ਡੇਰਿਆਂ ਦੇ ਵਿੱਚ ਰਾਜਨੇਤਾ ਜਾਂਦੇ ਨੇ, ਮਤਲਬ ਉੱਥੇ ਜਾ ਕੇ ਘੁੰਮਦੇ ਨੇ ਫਿਰਦੇ ਨੇ, ਤੁਸੀਂ ਵੀ ਦੇਖਦੇ ਹੋ ਕਿ ਡੇਰੇ ਲਈ ਮੰਗਣਾ ਜ਼ਰੂਰੀ ਹੈ ਜਾਂ ਸਮਾਜ ਲਈ ਮੰਗਣਾ ਜ਼ਰੂਰੀ ਹੈ ਸਰ?
ਸਹੋਤਾ ਜੀ, ਪਹਿਲੀ ਗੱਲ ਆ ਕਿ ਜਿਹੜਾ ਪੂਰਨ ਬ੍ਰਹਮ ਗਿਆਨੀ ਹੁੰਦਾ ਉਹ ਤਾਂ ਕਿਸੇ ਦੀ ਪਰਵਾਹ ਹੀ ਨਹੀਂ ਕਰਦਾ,
ਹੂੰ ਆਹਾ ਜੀ,
ਕਿਉਂਕਿ ਉਹਨਾਂ ਦੇ ਪੈਰਾਂ ਦੇ ਵਿੱਚ ਰਾਜ ਰੁਲਦੇ ਫਿਰਦੇ ਆ।
ਬਹੁਤ ਖੂਬ।
ਪਰ ਚਲੋ ਅਸੀਂ ਕਹਿੰਦੇ ਵੀ ਡੇਰੇ ਤੇ ਵਿਚਾਰਧਾਰਾ ਚੱਲ ਰਹੀ ਹੈ, ਕੋਈ ਰਾਜਨੇਤਾ ਆ ਗਿਆ, ਕੋਈ ਪੋਲੀਟੀਕਲ ਲੀਡਰ ਆ ਗਿਆ, ਅਸੀਂ ਹੁਣ ਇਹ ਦੇਖਣਾ ਹੁੰਦਾ ਕਿ ਅਸੀਂ ਜਿਸ ਵੀ ਸਮਾਜ ਲਈ, ਮਨੁੱਖਤਾ ਲਈ ਕੋਈ ਡਾਇਰੈਕਸ਼ਨ ਦੇ ਰਹੇ ਹਾਂ, ਜੇਕਰ ਉਹਦੇ ਥਰੂ ਜਾਂ ਉਹਦੀ ਸਰਕਾਰ ਦੇ ਥਰੂ ਜਾਂ ਉਹਨਾਂ ਲੋਕਾਂ ਵੱਲੋਂ ਸਮਾਜ ਨੂੰ ਲਤਾੜਿਆ ਜਾ ਰਿਹਾ, ਦੁਰਕਾਰਿਆ ਜਾ ਰਿਹਾ, ਸੰਵਿਧਾਨਕ ਹੱਕ ਖੋਹੇ ਜਾ ਰਹੇ ਆ, ਤੇ ਫਿਰ ਡੇਰੇ ਲਈ ਮੰਗਣਾ ਕੀ ਰਹਿ ਗਿਆ?
ਹੂੰ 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 ਕੀ ਬਾਤ ਹੈ, ਬਹੁਤ ਖੂਬ, ਬਹੁਤ।
ਫਿਰ ਜੇ ਡੇਰੇ ਲਈ ਕੋਈ ਮੰਗੂਗਾ ਜਾਂ ਕੋਈ ਕੁਝ ਦੇ ਕੇ ਜਾਊਗਾ ਤਾਂ ਫਿਰ ਸਮਝ ਲਓ ਸੰਗਤ ਦਾ ਜਿਹੜਾ ਆ ਉਹ ਮੁੱਲ ਲਿਆ ਜਾ ਰਿਹਾ। ਸੰਗਤ ਜਿਹੜੀ ਆ ਸਤਿਗੁਰ ਰਵਿਦਾਸ ਮਹਾਰਾਜ ਜੀ ਨੂੰ, ਸਤਿਗੁਰ ਨਾਨਕ ਦੇਵ ਜੀ ਨੂੰ, ਸਤਿਗੁਰ ਕਬੀਰ ਜੀ ਨੂੰ, ਜਿੰਨੇ ਵੀ ਬ੍ਰਹਮ ਗਿਆਨੀ ਹੋਏ ਆ, ਕੀ ਕਿਤੇ ਲੋਕਾਂ ਨੇ ਦਿੱਤਾ ਨਹੀਂ?
ਹੂੰ
ਉਹਨੇ ਦੇਖਿਆ ਤੱਕ ਨਹੀਂ।
ਹੂੰ
ਕੌਣ ਆ ਤੁਸੀਂ ਤੁਰੇ ਫਿਰਦੇ ਬਈ?
ਜੀ,
ਕਿਉਂਕਿ ਮਨੁੱਖਤਾ ਦੀ ਖਾਤਰ ਤੁਰੇ ਫਿਰਦੇ।
ਯੈਸ,
ਜਿੱਥੇ ਤੱਕ ਮਨੁੱਖਤਾ ਦੀ, ਜਦੋਂ ਤੱਕ ਤੁਹਾਡੇ ਵਿੱਚ ਬ੍ਰਹਮ ਗਿਆਨ ਜਦੋਂ ਤੱਕ ਨਹੀਂ ਆਇਆ, ਤੁਸੀਂ ਤਾਂ ਇਹ ਦੁਨੀਆ ਦੇ ਰਿਸ਼ਤੇ ਨਾਤੇ ਤੇ ਸਵਾਰਥ ਜਿਹੜੇ ਮਟੀਰੀਅਲਿਸਟਿਕ ਹੈਗੇ ਆ, ਇਹਨਾਂ ਦੇ ਵਿੱਚ ਘੁੰਮਦੇ ਫਿਰ।
ਹੂੰ ਬਹੁਤ ਖੂਬ।
ਵਿਚਾਰਧਾਰਾ ਤਾਂ ਸਤਿਗੁਰ ਰਵਿਦਾਸ ਵਾਲੇ ਜੀ ਜੇ 700 ਕਨਾਲ ਸਿਕੰਦਰ ਲੋਧੀ ਨੂੰ ਜ਼ਮੀਨ ਛੱਡਣੀ ਪਈ ਉਸ ਵੇਲੇ 1509 ਦੇ ਵਿੱਚ, ਜਿੱਥੇ ਬੇਗਮਪੁਰਾ ਸ਼ਬਦ ਦਾ ਉਚਾਰਿਆ ਗਿਆ, ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਤਾਂ ਕਿਤੇ ਨਹੀਂ ਕਿਹਾ ਵੀ ਮੇਰੇ ਕੋਲ ਜ਼ਮੀਨ ਉੱਥੇ ਹੈਗੀ ਹੈ।
ਹੂੰ ਹੂੰ ਜੀ,
ਜਦੋਂ ਫਗਵਾੜੇ ਦੇ ਵਿੱਚ ਆਏ ਆ ਸੱਚਾ ਸੌਦੇ ਲਈ, ਜਦੋਂ ਚੂਹੜਕਾਣੇ ਨੂੰ ਜਾਂਦੇ ਆ, ਰੁਕੇ ਆ, ਉੱਥੇ ਜ਼ਮੀਨ ਪਈ ਹੈ।
ਹੂੰ ਹੂੰ
ਜਦੋਂ ਅੱਗੇ ਜਾਂਦੇ ਆ ਚੂਹੜਕਾਣੇ ਦੇ ਵਿੱਚ, ਉਧਰ ਜ਼ਮੀਨ ਪਈ ਹੈ।
ਹੂੰ
ਜਿੱਥੇ ਜਿੱਥੇ ਸਤਿਗੁਰ ਰਵਿਦਾਸ ਮਹਾਰਾਜ ਜੀ ਗਏ ਆ, ਰਾਜਿਆਂ ਨੇ ਜ਼ਮੀਨਾਂ ਛੱਡ ਦਿੱਤੀਆਂ।
ਛੱਡ ਦਿੱਤੀਆਂ, ਬਿਲਕੁਲ।
ਸਤਿਗੁਰ ਨਾਨਕ ਜਿੱਥੇ ਗਏ ਆ, ਜ਼ਮੀਨਾਂ ਛੱਡ ਦਿੱਤੀਆਂ, ਮੁਰੱਬੇ ਦੇ ਮੁਰੱਬੇ ਪਏ ਆ।
ਓਹੋ
ਲੇਕਿਨ ਉਹਨਾਂ ਨੂੰ ਇਹਨਾਂ ਨਾਲ ਮਤਲਬ ਹੀ ਨਹੀਂ ਹੁੰਦਾ। ਹੁਣ ਆ ਗਈ ਗੱਲ ਕਿ ਅੱਜ ਦੇ ਜਿਹੜੇ ਸਾਡੇ ਡੇਰਾ ਸੰਚਾਲਕ ਜਿੰਨੇ ਵੀ ਹੈ, ਡੇਰਾ ਸੰਚਾਲਕਾਂ ਨੂੰ ਚਾਹੀਦਾ ਕਿ ਉਹ ਜਿਹੜਾ ਸਮਾਜ ਦਾ ਦੁੱਖ ਦਰਦ ਆ, ਜੋ ਸਾਡੇ ਸੰਵਿਧਾਨਕ ਹੱਕਾਂ ਦੇ ਉੱਤੇ ਡਾਕਾ ਪੈ ਰਿਹਾ।
ਜੀ, ਹੂੰ
ਜੇਕਰ ਰਾਜਨੀਤਿਕ ਲੋਕ ਉੱਥੇ ਆਉਂਦੇ ਆ ਤੇ ਉਹਨਾਂ ਨੂੰ ਪਹਿਲਾ ਕੁਐਸਚਨ ਪ੍ਰੈਸ ਕਾਨਫਰੰਸ ਦੇ ਵਿੱਚ ਪੁੱਛਣਾ ਚਾਹੀਦਾ ਵੀ ਤੁਸੀਂ ਕੀ ਕਰਨਾ ਚਾਹੁੰਦੇ ਆ, ਨਾ ਕਿ ਕੋਈ ਸਾਨੂੰ ਚੈੱਕ ਦੇ ਜਾਵੇ ਜਾਂ ਕੋਈ ਸਾਡੇ ਲਈ ਡੇਰੇ ਲਈ ਕੋਈ ਜ਼ਮੀਨ ਦਾ ਕਹਿ ਜਾਵੇ ਜਾਂ ਸਾਡੇ ਲਈ ਕੁਝ ਹੋਰ ਕਹਿ ਜਾਵੇ।
ਬਹੁਤ ਖੂਬ। ਜੀ।
ਇਹ ਤਾਂ ਇਮਟੀਰੀਅਲ ਗੱਲਾਂ, ਕੋਈ ਲੈ ਕੇ ਆਇਆ ਸੀ ਨਾ ਕਿਸੇ ਨੇ ਲੈ ਕੇ ਜਾਣਾ। ਜਿਹੜੇ ਸਾਡੇ ਗੁਰੂਆਂ ਦੀ ਵਿਚਾਰਧਾਰਾ ਆ ਉਹ ਤਾਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਆ।
ਜੱਸਲ ਸਾਹਿਬ, ਤੁਸੀਂ ਜ਼ਮੀਨ ਦੀ ਗੱਲ ਕੀਤੀ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਨਾਨਕ ਜੀ ਜਿੱਥੇ ਗਏ ਨੇ ਮੁਰੱਬਿਆਂ ਦੇ ਮੁਰੱਬੇ ਛੱਡ ਦਿੱਤੇ। 2019 ਦੀ ਗੱਲ ਕਰੀਏ ਤੇ ਜੋ ਕੁਝ ਹੋਇਆ ਜ਼ਮੀਨ ਨੂੰ ਲੈ ਕੇ ਤੁਹਾਨੂੰ ਵੀ ਪਤਾ ਹੀ ਹੈ। ਹੁਣ ਤੱਕ ਗਵਰਨਮੈਂਟ ਨੇ ਕੀਤਾ ਕੁਝ ਉਹਦੇ ਵਾਸਤੇ ਸਰ?
ਪਹਿਲੀ ਤਾਂ ਸਹੋਤਾ ਸਾਹਿਬ ਗੱਲ ਇਹ ਆ ਕਿ ਮੰਦਰ ਢਹਿਣ ਤੋਂ ਪਹਿਲਾਂ ਜਿਹੜੀ ਉੱਥੇ ਕਮੇਟੀ ਕੰਮ ਕਰਦੀ ਸੀ ਉਹਨਾਂ ਨੇ ਕਦੀ ਕਿਸੇ ਨੂੰ ਦੱਸਿਆ ਸੀ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਿਹੜੀ ਸਿਕੰਦਰ ਲੋਧੀ ਨੇ ਜ਼ਮੀਨ ਦਿੱਤੀ ਆ ਇਹ ਉਹ ਜ਼ਮੀਨ ਆ?
ਹੂੰ ਹੂੰ ਆਹਾ ਹਾ, ਬਹੁਤ ਖੂਬ।
ਉਹ ਕਮੇਟੀ ਜਿਹੜੀ ਆ ਉਹ ਤਾਂ ਇਹ ਕਹੀ ਗਈ ਕਿ ਸਾਡੇ ਬਜ਼ੁਰਗਾਂ ਦੀਆਂ ਮਟੀਆਂ ਆ।
ਕਮੇਟੀ ਦੇ ਚੇਅਰਮੈਨ ਕੌਣ ਨੇ?
ਕਮੇਟੀ ਦੇ ਚੇਅਰਮੈਨ ਦਿੱਲੀ ਦੀ ਕਮੇਟੀ ਹੈ, ਮੈਨੂੰ ਨਾਂ ਨਹੀਂ ਯਾਦ।
ਜੀ, ਪੰਜਾਬ ਦਾ ਹੈ ਕੋਈ ਉਹਨਾਂ ਚੋਂ?
ਨਹੀਂ, ਕਮੇਟੀ ਦੀ ਹੁਣ ਜਿਹੜੀ ਕਮੇਟੀ ਬਣੀ ਹੋਰ ਆ, ਜਿਹੜਾ ਕਮੇਟੀ ਤੋਂ ਜ਼ਮੀਨ ਖੋਹੀ ਗਈ ਆ, ਮੰਦਰ ਢਾਇਆ ਗਿਆ, ਉਹ ਤਾਂ ਉੱਥੇ ਦੀ ਕਮੇਟੀ ਆ, ਉਹਨੂੰ ਚਮਾਰਵਾੜਾ ਜਾਂ ਆਪਾਂ ਤੁਗਲਕਾਬਾਦ ਆਪਾਂ ਕਹਿ ਲਈਏ।
ਜੀ। ਹੂੰ ਹੂੰ ਜੀ ਜੀ ਜੀ।
ਉਹ ਕਮੇਟੀ ਜਿਹੜੀ ਆ, ਮੇਨ ਚੀਜ਼ ਇਹ ਆ ਕਿ ਜਦੋਂ ਉਹਨਾਂ ਨੇ ਇਹ ਲਿਖ ਕੇ ਦੇ ਦਿੱਤਾ ਵੀ ਅਸੀਂ ਖਾਲੀ ਕਰਨ ਲਈ ਤਿਆਰ ਆ, ਕਿਉਂ ਦਿੱਤਾ?
ਹੂੰ
ਉਹ ਕਿਉਂ ਨਹੀਂ ਪਹਿਲਾਂ ਆਏ ਪੰਜਾਬ ਦੇ ਵਿੱਚ ਜਾਂ ਯੂਪੀ ਦੇ ਵਿੱਚ ਜਾਂ ਜਿੱਥੇ ਵੀ ਲੋਕ ਹੁਣ ਬਾਹਰ ਨਿਕਲੇ ਆ, ਉਹਨਾਂ ਨੇ ਕਿਉਂ ਨਹੀਂ ਉੱਥੇ ਜਾ ਕੇ ਗੱਲ ਕੀਤੀ?
ਜੀ। ਹੂੰ
ਹੁਣ ਜਿਹੜੀ ਗੱਲ ਆ ਗਈ ਕਿ 2019 ਦੇ ਵਿੱਚ ਮੰਦਰ ਢਹਿ ਗਿਆ, ਉਹ ਪੰਜਾਬ ਨੂੰ ਆ ਗਿਆ, ਪੰਜਾਬ ਦੇ ਸੰਤ ਸਮਾਜ ਨੇ ਕਾਲ ਦੇ ਦਿੱਤੀ, ਲੋਕ ਚਲੇ ਗਏ।
ਢਹਿ ਗਿਆ, ਹੂੰ ਹੂੰ
ਹੁਣ ਉੱਥੇ ਦੋ ਤਿੰਨ ਗੱਲਾਂ ਹੋਈਆਂ। ਇੱਕ ਤਾਂ ਕਹਾਣੀ ਟਿਲਟ ਕਰ ਦਿੱਤੀ ਗਈ ਕਿ ਬੱਚੇ ਅੰਦਰ ਕਰਵਾ ਦਿੱਤੇ ਗਏ, ਲੋਕਾਂ ਦਾ ਧਿਆਨ ਡਿਵਰਟ ਹੋ ਗਿਆ।
ਹੂੰ ਬਿਲਕੁਲ। ਹੂੰ
ਸੈਕੰਡ, ਉੱਥੇ ਜਿਹੜੀ ਗਵਰਨਮੈਂਟ ਨੇ ਕਮੇਟੀ ਬਣਾਈ ਹੈ, 200 ਗਜ ਜਗ੍ਹਾ ਦਿੱਤੀ ਗਵਰਨਮੈਂਟ ਨੇ ਤੇ ਸੁਪਰੀਮ ਕੋਰਟ ਨੇ ਉਹਨੂੰ ਵਧਾ ਕੇ 400 ਗਜ ਕੀਤਾ।
ਹੂੰ ਜੀ।
ਹੁਣ 400 ਗਜ ਜਿਹੜੀ ਜਗ੍ਹਾ ਆ ਉਹ ਵੀ ਨਹੀਂ ਹਾਲੇ ਤੱਕ ਮਿਲੀ।
ਹੂੰ ਮਿਲੀ ਨਹੀਂ। ਫਿਰ ਕਮੇਟੀ ਕੀ ਕਰ ਰਹੀ ਹੈ ਸਰ?
ਕਮੇਟੀ ਦੇ ਵਿੱਚ ਪੰਜਾਬ ਦੇ ਵਿੱਚੋਂ ਦੋ ਜਿਹੜੇ ਸੰਤ ਸਮਾਜ ਦੇ ਇਹ ਕਰਤਾ ਧਰਤਾ ਆਪਾਂ ਕਹਿ ਲਈਏ, ਸਤਿਗੁਰੂ ਆਪਾਂ ਕਹਿ ਲਈਏ ਸੰਤ ਨਿਰੰਜਨ ਦਾਸ ਜੀ, ਜਿਹੜੇ ਕਿ ਕਮੇਟੀ ਦੇ ਚੇਅਰਮੈਨ ਆ, ਜਿਹੜੀ ਹੁਣ ਮੌਜੂਦਾ ਕਮੇਟੀ ਹੈ, ਤੇ ਸਤਵਿੰਦਰ ਹੀਰਾ ਚਰਨ ਛੋਹ ਗੰਗਾ ਵਾਲੇ ਉਹਦੇ ਮੈਂਬਰ ਆ।
ਹੂੰ ਹੂੰ ਅੱਛਾ ਜੀ, ਜੀ। ਹੂੰ ਜੀ ਮੈਂਬਰ ਹੈ
ਹੁਣ ਇਹਦੇ ਤੇ ਇੱਕ ਵਾਰੀ ਨਵਾਂ ਸ਼ਹਿਰ ਦੇ ਵਿੱਚ ਵੀ ਗੱਲ ਚੱਲੀ ਸੀ।
ਜੀ।
ਹੁਣ ਜੇਕਰ ਅਸੀਂ ਚੇਅਰਮੈਨ ਬਣ ਗਿਆ ਕੋਈ ਵੀ, ਇੱਕ ਪ੍ਰਾਈਮ ਡਿਊਟੀ ਬਣਦੀ ਵੀ 19 ਤੋਂ ਲੈ ਕੇ ਅੱਜ ਤੱਕ ਸਾਨੂੰ ਤੁਸੀਂ 1 ਇੰਚ ਜਗ੍ਹਾ ਨਹੀਂ ਦਿੱਤੀ, ਔਰ ਕੀਤਾ ਕੀ ਗਿਆ ਕਿ ਇਤਿਹਾਸ ਨੂੰ ਖਤਮ ਕਰਨਾ।
ਹੂੰ ਜੀ। ਜੀ।
ਇੱਕ ਲੈਟਰ ਕੱਢ ਦਿੱਤਾ ਗਿਆ ਕਿ 4 ਕਰੋੜ 67 ਲੱਖ ਇੰਨੇ ਹਜ਼ਾਰ ਰੁਪਈਆ ਜਿਹੜਾ ਜਮ੍ਹਾਂ ਕਰਾਓ, ਤੁਹਾਨੂੰ 30 ਸਾਲ ਲਈ ਇਹ ਕਿਰਾਏ ਤੇ ਜਗ੍ਹਾ ਛੱਡ ਦਿੱਤੀ ਜਾਊਗੀ, ਤੇ ਤੁਸੀਂ ਇਹਨੂੰ ਪੱਕਾ ਨਹੀਂ ਬਣਾਉਣਾ, ਟੈਂਪਰੇਰੀ ਮੰਦਰ ਬਣਾ ਲਓ।
ਆਹਾ, ਵਾਹ।
ਤੇ ਹੁਣ ਤੁਸੀਂ ਲਾਓ ਵੀ ਫਿਰ ਆਪਾਂ ਕਿੱਥੇ ਖੜੇ ਹਾਂ।
ਕਿੱਥੇ ਖੜੇ ਆ?
ਨਹੀਂ, ਚੇਅਰਮੈਨ ਸਾਹਿਬ ਕਿਉਂ ਨਹੀਂ ਬੋਲ ਰਹੇ? ਕੀ ਮਜਬੂਰੀ ਕੀ ਹੈ ਸਰ? ਕਿ ਅਜੇ ਤੱਕ ਅਨਾਉਂਸ ਕਰ ਦਿੱਤਾ, ਮਾਨਯੋਗ ਕੋਰਟ ਦੇ ਵੱਲੋਂ 400 ਗਜ ਦਾ ਉਹਨਾਂ ਨੇ ਹੁਕਮ ਦੇ ਦਿੱਤਾ, ਲੇਕਿਨ ਮਿਲਿਆ ਕੁਝ ਵੀ ਨਹੀਂ ਸਰ। ਅਸੀਂ ਤਾਂ ਉੱਥੇ ਦੇ ਉੱਥੇ ਹੀ ਆ ਫਿਰ ਅੱਜ ਵੀ।
ਮਜਬੂਰੀ ਤਾਂ ਦੇਖੋ, ਮੈਂ ਇੱਕੋ ਹੀ ਗੱਲ ਜਾਣਦਾ, ਜਿਹੜਾ ਵੀ ਬੰਦਾ ਚੇਅਰਮੈਨ ਹੈ ਉਹਦਾ ਸੰਤ ਸਮਾਜ ਦੇ ਵਿੱਚ ਇੱਕ ਕੱਦ ਆ,
ਜੀ, ਰੁਤਬਾ ਹੈ।
ਰੁਤਬਾ ਆ। ਪਰ ਜੇ ਉਹ ਉਸ ਰੁਤਬੇ ਨੂੰ ਵਰਤ ਕੇ ਸਮਾਜ ਲਈ ਕੁਝ ਨਹੀਂ ਕਰ ਰਿਹਾ ਵੀ ਇਸ ਜਗ੍ਹਾ ਦੇ ਉੱਤੇ ਸਾਡੇ ਗੁਰੂ ਦਾ ਸਥਾਨ ਆ, ਅਸੀਂ ਇਹਨੂੰ ਇਤਿਹਾਸ ਨਹੀਂ ਵਿਗੜਨ ਦੇਣਾ।
ਹਾਂ
ਹੁਣ ਉਹ ਦੇਣਾ ਕਿਉਂ ਚਾਹੁੰਦੇ ਕਿਰਾਏ ਤੇ?
ਜੀ।
ਉਹ ਚਾਹੁੰਦੇ ਆ ਕਿ ਅੱਜ ਦੀ ਡੇਟ ਦੇ ਵਿੱਚ ਲੇਖਕ ਹੋ ਜਵੇ ਕਿ ਇਹਨਾਂ ਨੂੰ ਇਹ ਜਗ੍ਹਾ ਅਸੀਂ ਕਿਰਾਏ ਤੇ ਦਿੱਤੀ।
ਕਿਰਾਏ ਤੇ ਦਿੱਤੀ ਹੈ। ਓਹੋ।
ਤੇ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਇਤਿਹਾਸ ਆ 1509 ਦਾ, ਜਿਹੜੀ ਫਰਦ ਵਿੱਚ ਬੋਲ ਰਿਹਾ ਆ ਕਿ ਸਿਕੰਦਰ ਲੋਧੀ ਨੇ ਜਗ੍ਹਾ ਦਿੱਤੀ, ਉਹ ਸਾਰਾ ਖਤਮ ਹੋ ਜਾਊਗਾ।
ਖਤਮ ਹੋ ਜਾਊਗਾ।
ਸੋ ਸਾਨੂੰ ਇਹ ਗੱਲਾਂ ਜਿਹੜੀਆਂ ਬਹੁਤ ਹੀ ਜਿਹੜੀ ਸੰਗਤ, ਜਿਹੜੇ ਸਾਡੇ ਦਾਰਸ਼ਨਿਕ ਆ, ਜਿਹੜੇ ਸਾਡੇ ਬੁੱਧੀਜੀਵੀ ਆ, ਜਿੰਨੀ ਦੇਰ ਤੱਕ ਇਹਨਾਂ ਤੇ ਪਹਿਰਾ ਨਹੀਂ ਦਿੰਦੇ ਉਹ, ਉਨੀ ਦੇਰ ਤੱਕ ਅਸੀਂ ਸੱਚਾਈ ਤੋਂ ਦੂਰ ਆ।
ਜੀ, ਇਹ ਪਹਿਰਾ ਦਿੰਦੇ ਦਿੰਦੇ ਤਾਂ ਫਿਰ ਕਹਾਣੀ ਖਤਮ ਹੋ ਜਾਣੀ ਆ ਸਰ। ਜੇ ਪਹਿਰਾ ਦੇ ਨਹੀਂ ਰਹੇ ਉਹ, ਜਿਸ ਤਰ੍ਹਾਂ ਦੇ ਆਪਾਂ ਰਿਜ਼ਲਟ ਚਾਹੁੰਦੇ ਆ, ਹਾਈ ਕੋਰਟ ਮਾਨਯੋਗ ਕੋਰਟ ਦੇ ਆਰਡਰ ਆ ਗਏ ਆ, ਫਿਰ ਤਾਂ ਆਪਾਂ ਇੰਤਜ਼ਾਰ, ਮੈਨੂੰ ਪਤਾ ਅਜੇ ਤੱਕ ਨਹੀਂ ਸਮਝ ਲੱਗ ਰਹੀ ਵੀ ਕਿਸ ਚੀਜ਼ ਦਾ ਆਪਾਂ ਇੰਤਜ਼ਾਰ ਕਰ ਰਹੇ ਹਾਂ। ਕਿਉਂ ਨਹੀਂ ਐਕਸ਼ਨ ਲੈਂਦੇ ਵੀ ਭਾਈ ਜਿਹੜੀ ਜਗ੍ਹਾ ਛੱਡੀ ਹੈ 400 ਗਜ, ਉਹ ਸਾਨੂੰ ਜਗ੍ਹਾ ਦਿਓ। ਇਹ ਕਿਰਾਏ ਕਰੂਆਂ ਦਾ ਸਾਰਾ ਹੀ ਫੰਡਾ ਕਿੱਥੋਂ ਆ ਗਿਆ?
ਜੇਕਰ ਇਹ ਗੱਲ ਕਹਿਣੀ ਹੋਵੇ ਤਾਂ ਡੇਰੇ 'ਚ ਰਾਜਨੀਤਿਕ ਬਣਨੋਂ ਹੀ ਹਟ ਜਾਣਗੇ।
ਜੀ, ਗੱਲ ਤਾਂ ਆ ਸਾਰੀ।
ਤੇ ਰਾਜਨੀਤਿਕ ਲੋਕ ਜਿਹੜੇ ਆ, ਮੈਂ ਇੱਕ ਵਾਰੀ ਕਿਸੇ ਡੇਰੇ ਤੇ ਬੋਲਿਆ ਵੀ ਇਹ ਗੱਲ ਕਿ ਜਦੋਂ ਵੀ ਕੋਈ ਰਾਜਨੀਤਿਕ ਲੀਡਰ ਆਉਂਦਾ, ਉਹਦੇ ਕੋਲ ਡੇਰੇ ਦੀ ਮੋਟਰ ਠੀਕ ਕਰਾਉਣ ਲਈ, ਨਵਾਂ ਪਾਣੀ ਲਵਾਉਣ ਲਈ ਜਾਂ ਕੁਝ ਹੋਰ ਕਰਨ ਲਈ ਨਾ ਮੰਗੋ, ਉਹਨੂੰ ਪੁੱਛੋ ਕਿ ਸਾਡੇ ਸਮਾਜ ਦੇ ਨਾਲ ਆ ਜਿਹੜਾ ਧੱਕਾ ਹੋਇਆ ਕਿਉਂ ਹੋਇਆ ਤੇ ਤੈਂ ਰੋਲ ਕੀ ਤੇਰਾ ਨਿਭਾਇਆ।
ਹੂੰ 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 ਹਾਂ, ਕਿਉਂ ਹੋਇਆ? ਬਹੁਤ ਖੂਬ, ਬਹੁਤ ਖੂਬ।
ਜਿੰਨੀ ਦੇਰ ਤੱਕ ਅਸੀਂ ਇਹ ਪੁੱਛਣ ਦੇ ਕਾਬਲ ਨਹੀਂ ਬਣਦੇ, ਉਨੀ ਦੇਰ ਤੱਕ ਰਾਜਨੀਤਿਕ ਲੀਡਰਾਂ ਨੂੰ ਡਰ ਹੀ ਨਹੀਂ ਪੈਣਾ।
ਬਿਲਕੁਲ ਨਹੀਂ, ਬਿਲਕੁਲ ਬਿਲਕੁਲ।
ਉਹ ਤਾਂ ਕਹਿੰਦੇ ਵੀ ਠੀਕ ਆ, ਹੁਣ ਵੋਟਾਂ ਦਾ ਸੀਜ਼ਨ ਆ ਗਿਆ, ਡੇਰਿਆਂ ਤੇ ਸਭ ਨੇ ਘੁੰਮਣਾ।
ਬਿਲਕੁਲ।
ਤੇ ਜਦੋਂ ਡੇਰੇ ਤੇ ਵੀ ਅਸੀਂ ਰਾਜਨੀਤਿਕ ਲੋਕਾਂ ਨੂੰ ਬੁਲਾਉਂਦੇ ਆ ਤੇ ਉਦੋਂ ਵੀ ਅਸੀਂ ਨਾ ਕੁਐਸਚਨ ਕਰੀਏ ਤਾਂ ਫਿਰ ਅਸੀਂ ਕੀ ਕਹਿ ਸਕਦੇ ਹਾਂ? ਮੈਂ ਤਾਂ ਇਹ ਕਹੂੰਗਾ ਵੀ ਇਹਦੇ ਵਿੱਚ ਹਰ ਇੱਕ ਨੂੰ ਆਪਣੇ ਅੰਦਰ ਝਾਕਣਾ ਚਾਹੀਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਜਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਵਿਚਾਰਧਾਰਾ ਆ, ਉਹਦੇ ਤੇ ਅਸੀਂ ਕਿੰਨਾ ਖਰੇ ਉਤਰ ਰਹੇ ਹਾਂ।
ਸਰ, ਜਿਹਨੂੰ ਇੰਨੀਆਂ ਪੋਸਟਾਂ ਮਿਲ ਜਾਂਦੀਆਂ, ਐਡੇ ਐਡੇ ਅਹੁਦੇ ਮਿਲ ਜਾਂਦੇ ਆ, ਜੇ ਉਸ ਦੇ ਬਾਵਜੂਦ ਵੀ ਉਹ ਨਾ ਬੋਲਣ, ਕੀ ਆਉਣ ਵਾਲੀ ਜਨਰੇਸ਼ਨ ਉਹਨਾਂ ਲੋਕਾਂ ਨੂੰ ਮਾਫ ਕਰ ਸਕੇਗੀ ਸਰ?
ਪਹਿਲਾਂ ਵੀ ਨਹੀਂ ਕੀਤਾ, ਹੁਣ ਵੀ ਨਹੀਂ ਕਰਨਾ।
ਕੀ ਹਸ਼ਰ ਹੋਏਗਾ ਸਰ?
ਨਹੀਂ, ਹਸ਼ਰ ਤਾਂ ਪਤਾ ਹੀ ਹੈ ਸਾਰਿਆਂ ਨੂੰ। ਜੇ ਹਸ਼ਰ ਦੀ ਆਪਾਂ ਗੱਲ ਕਰੀਏ, ਆਪਣੇ ਵੀ ਬਜ਼ੁਰਗ ਗਏ ਆ, ਕੋਈ ਨਾਂ ਲੈਂਦਾ?
ਹਾਂ, ਯੈਸ,
ਕਿਹਨਾਂ ਦਾ ਨਾਂ ਲੈਂਦਾ? ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ।
ਹਾਂ ਹਾਂ ਹਾਂ,
647 ਜੀ ਪ੍ਰਕਾਸ਼ ਦਿਹਾੜਾ ਆ ਗਿਆ, ਕੀ ਬਜ਼ੁਰਗ ਨਹੀਂ ਬਚ ਗਏ?
ਓਹੋ,
ਹਸ਼ਰ ਕੀ ਇਹ ਸੋਤਾ ਸਾਹਿਬ, ਇਹ ਹੈ ਨ ਬਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ।
ਹਾਂ
ਸੱਚ ਤੇ ਖੇਡਣ ਵਾਲੇ ਜਿਨ੍ਹਾਂ ਨੇ ਰੱਸਿਆਂ ਨੂੰ ਚੁੰਮਣਾ, ਜਿਨ੍ਹਾਂ ਨੇ ਇਸ ਤਨ ਨੂੰ ਮਾਰਨਾ, ਉਹ ਤਾਂ ਕਦੀ ਭੀੜ 'ਚ ਆਏ ਨਹੀਂ, ਉਹ ਤਾਂ ਭੀੜ 'ਚ ਹੁੰਦੇ ਨਹੀਂ। ਆਪਾਂ ਕਹਿੰਦੇ ਹਸ਼ਰ ਜਾਂ ਕੁਰਸੀਆਂ, ਕੁਰਸੀਆਂ ਕਿਹੜੀਆਂ? ਕੁਰਸੀਆਂ ਨੂੰ ਕੌਣ ਪੁੱਛਦਾ?
ਬਹੁਤ ਖੂਬ।
ਕਿੱਥੇ ਕੁਰਸੀਆਂ ਵਾਲਿਆਂ ਦਾ ਨਾਂ ਹੁੰਦਾ? ਬਾਬਾ ਸਾਹਿਬ ਦੀ ਜੇ ਆਪਾਂ ਗੱਲ ਕਰਦੇ ਆਂ ਤੇ ਬਾਬਾ ਸਾਹਿਬ ਦਾ ਵੀ ਨਾਂ ਇਸ ਕਰਕੇ ਆ, ਜਿਹੜਾ ਬਾਣੀ ਕਹਿੰਦੀ ਹੈ ਨਾ, ਪੜਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰ।
ਹੰਕਾਰ।
ਤੁਸੀਂ ਹੁਣ ਬਾਬਾ ਸਾਹਿਬ ਦੇ ਵਿੱਚ ਤਿੰਨੇ ਚੀਜ਼ਾਂ ਦੇਖੋ ਹੈਗੀਆਂ, ਲੋਭ ਹੈ, ਮੋਹ ਹੈ, ਹੰਕਾਰ ਹੈ, ਤਿੰਨੇ ਹੈ ਨੇ।
ਹੈ ਨਹੀਂ, ਖਤਮ।
ਜੇ ਨਹੀਂ ਹੈ ਤੇ ਇਸ ਕਰਕੇ ਲੈ ਕੇ ਦੇ ਕੇ ਸਮਾਜ ਨੂੰ ਸਭ ਕੁਝ।
ਬਿਲਕੁਲ।
ਤੇ ਜਿਹੜਾ ਪੜ੍ਹਿਆ ਲਿਖਿਆ ਇਹੋ ਹੀ ਕਹੀ ਜਾਂਦਾ, ਮੇਰੀ ਕੁਰਸੀ ਉੱਥੇ ਚਾਹੀਦੀ, ਮੇਰੀ ਕੁਰਸੀ ਹੋਰ ਉੱਤੇ ਚਾਹੀਦੀ, ਮੇਰਾ ਰੁਤਬਾ ਅਲੱਗ ਆ, ਤੇ ਉਹ ਤਾਂ ਹੰਕਾਰ ਚ ਆ।
ਹਾਏ,
ਇਸ ਕਰਕੇ ਜਿਹੜੀ ਬਾਣੀ ਆ ਉਹ ਤਾਂ ਪੈਰ ਪੈਰ ਤੇ ਠੋਕਰਾਂ ਮਾਰੀਆਂ ਕਿ ਤੁਹਾਡੀ ਪੜ੍ਹਾਈ ਜੇਕਰ ਲੋਕਾਂ ਦੀ ਖਾਤਰ ਆ ਤੇ ਇਹਦੀ ਵੈਲਿਊ ਆ, ਨਹੀਂ ਤਾਂ ਵੈਲਿਊ ਕੋਈ ਨਹੀਂ।
ਪੜ੍ਹਾਈ ਦੀ ਗੱਲ ਕੀਤੀ ਹੈ, ਮੈਂ ਕੁਝ ਰਿਸਰਚ ਸਕਾਲਰਾਂ ਦੀ ਗੱਲਬਾਤ ਸੁਣ ਰਿਹਾ ਸੀ। ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਜਿਹੜਾ ਹੈ, ਪ੍ਰਕਾਸ਼ ਮਤਲਬ ਉਹਨਾਂ ਦਾ ਹੋਇਆ, ਉਹ 1414 ਨੂੰ ਕਹਿ ਰਹੇ ਆ ਜੱਸਲ ਸਾਹਿਬ। ਉਹ ਗੱਲ ਮੈਂ ਸੁਣੀ ਆ, ਮੇਰੇ ਤੋਂ ਪਹਿਲਾਂ 20 ਕੀ ਲੋਕਾਂ ਨੇ ਸਰਚ ਕੀਤੀ, ਪਤਾ ਨਹੀਂ, ਮਤਲਬ ਇਹਨੂੰ ਕਲੀਅਰ ਕਰੋ ਸਾਰੇ, ਮਤਲਬ ਕੀ ਹੈ ਕੀ ਹੈ ਅਸਲ ਵਿੱਚ। ਸਤਿਗੁਰੂ ਰਵਿਦਾਸ ਜੀ ਸੰਸਾਰ ਤੇ ਆਏ ਕਦੋਂ ਸੀ ਸਰ?
ਇਹ ਹੈ 1433 ਸੰਮਤ, ਜਿਹਦੇ ਮੁਤਾਬਕ 1376 ਜਿਹੜਾ ਆ ਈਸਵੀ ਬਣਦਾ, ਕਿਉਂਕਿ 57 ਸਾਲ ਦਾ ਦੋਨਾਂ ਦੇ ਵਿੱਚ ਫਰਕ ਹੁੰਦਾ।
ਜੀ।
ਹੁਣ ਕੋਈ ਲਿਖ ਦੇਵੇ ਵੀ 1414 ਆਇਆ, ਜੇ ਤਾਂ ਸਰਕਾਰਾਂ ਦਾ ਡਰ ਹੋਵੇ, ਕੋਈ ਬੁੱਕ ਜਿਹੜੀ ਹੈ ਸਰਕਾਰ ਉਹਨੂੰ ਪੁੱਛ ਕੇ ਅੰਦਰ ਕਿਸੇ ਨੂੰ ਦੇ ਦੇਵੇ, ਫਿਰ ਤਾਂ ਕੋਈ ਨਾ ਲਿਖੂ।
ਜੀ। ਜੀ।
ਤੇ ਜਦ ਡਰ ਹੀ ਹੈ ਨਹੀਂ ਕੋਈ, ਅਗਲਾ ਲੈ ਕੇ ਚਲੇਗਾ, 100 ਸਾਲ ਬਾਅਦ ਉਹ ਲੋਕੀ ਉਹਨੂੰ ਮੰਨਣ ਲੱਗ ਪੈਣਗੇ। ਗੱਲ ਤਾਂ ਸਾਡੀ ਜਿਹੜੀਆਂ ਸਰਕਾਰਾਂ ਆ ਉਹਨੂੰ ਇਹੋ ਗੱਲ ਜਿਹੜੀ ਆ, ਜਿਹੜੇ ਸਾਡੇ ਵਿਭਾਗ ਬਣੇ ਹੋਏ ਆ ਉਹ ਕੀ ਕਰ ਰਹੇ ਆ?
ਹੂੰ ਹੂੰ
ਜਿਵੇਂ ਕਿ ਹਰ ਫਿਲਮ ਆਉਂਦੀ ਹੈ, ਉਹ ਲੰਘ ਕੇ ਆਉਂਦੀ ਹੈ, ਫਿਰ ਬੰਦ ਹੋ ਜਾਂਦੀ ਹੈ।
ਬਿਲਕੁਲ ਬੰਦ ਹੋ ਜਾਂਦੀ।
ਕਿਉਂ? ਇਹਦਾ ਮਤਲਬ ਲੋਕਾਂ ਦੀਆਂ ਕਿਤੇ ਭਾਵਨਾਵਾਂ ਨੂੰ ਜਦੋਂ ਠੇਸ ਪਹੁੰਚਦੀ ਬੰਦ ਹੋ ਜਾਂਦੀ ਹੈ। ਤੇ ਫਿਰ ਜਿਹੜੀ ਸਾਡੀਆਂ ਸਰਕਾਰਾਂ ਆ ਉਹ ਪਹਿਲਾਂ ਦੇਖ ਲੈਣ।
ਜੀ,
ਇਸ ਕਰਕੇ ਜਿਹੜੀਆਂ ਤੁਸੀਂ ਗੱਲ ਕਹਿੰਦੇ ਆ, ਇਹ ਮਾਨਸਿਕਤਾ ਤੇ ਡਿਪੈਂਡ ਕਰਦਾ ਕਿ ਜਦੋਂ ਚੱਲ ਰਿਹਾ ਆ ਕਿ 647ਵਾਂ ਅਸੀਂ ਮਨਾ ਰਹੇ ਹਾਂ, ਜਿਹੜੇ 1414 ਕਹਿ ਰਹੇ ਆ, ਹੁਣ 1414 ਈਸਵੀ ਕਹਿ ਰਹੇ ਕਿ ਸੰਮਤ ਕਹਿ ਰਹੇ ਆ?
ਮਨਾ ਰਹੇ, ਬਿਲਕੁਲ। ਬਿਲਕੁਲ।
ਇੱਥੇ ਗੱਲ ਆਉਂਦੀ ਹੈ।
ਰਾਮਾਨੰਦ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਮਕਾਲੀ ਸੀ ਸਰ?
10 ਸਾਲ ਵੱਡੇ ਸੀਗੇ ਰਾਮਾਨੰਦ ਜੀ।
ਇਹ ਰਾਮਾਨੰਦ ਜੀ। ਜੀ।
ਉਹ 1366 ਦੇ ਵਿੱਚ ਦੁਨੀਆ ਤੇ ਆਏ, ਸਤਿਗੁਰੂ ਰਵਿਦਾਸ ਮਹਾਰਾਜ ਜੀ 1376 ਦੇ ਵਿੱਚ ਆਏ।
ਜੀ ਦੇਖੋ ਫਿਰ ਇੱਥੇ ਵੀ ਫਰਕ ਹੈ ਨਾ ਵੀ ਉਹ ਕਿਤੇ ਨਾ ਕਿਤੇ ਸਕਾਲਰ ਕਹਿ ਰਹੇ ਆ ਕਿ 10 ਸਾਲ ਪਹਿਲਾਂ ਰਾਮਾਨੰਦ ਜੀ ਜਾ ਚੁੱਕੇ ਸਨ।
ਦੇਖੋ, ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ, ਮੈਂ ਯਾਤਰਾ ਦੇ ਦੌਰਾਨ ਇੱਕ ਜਗ੍ਹਾ ਮੈਨੂੰ ਮੌਕਾ ਨਹੀਂ ਮਿਲਿਆ, ਬਹੁਤ ਜਗ੍ਹਾ ਮਿਲਿਆ।
ਜੀ
ਉੱਥੇ ਵੇਰਵਾ ਲਾਇਆ ਹੋਇਆ ਸਤਿਗੁਰੂ ਰਵਿਦਾਸ ਮਹਾਰਾਜ ਦਾ।
ਜੀ।
ਉਹ ਜਦੋਂ ਮੈਂ ਵੇਰਵਾ ਸਾਰੇ ਪੜ੍ਹਿਆ ਦੋ ਤਿੰਨ ਜਗ੍ਹਾ, ਤੇ ਮੈਂ ਉਹਨਾਂ ਨੂੰ ਕਿਹਾ ਇਹਨੂੰ ਚੇਂਜ ਕਰੋ। ਲੋਕਾਂ ਨੂੰ ਸੰਮਤ ਤੇ ਈਸਵੀ ਦਾ ਹੀ ਨਹੀਂ ਪਤਾ, ਵੀ ਫਰਕ ਹੈਗਾ ਕਿ ਨਹੀਂ ਹੈਗਾ।
ਪਤਾ ਹੀ ਨਹੀਂ ਹੈ ਆਹਾ ਹਾ, ਕਿੱਡੀ ਵੱਡੀ ਗੱਲ ਕੀਤੀ ਤੁਸੀਂ, ਸਹੀ ਗੱਲ।
ਇਸ ਕਰਕੇ ਜਿਹੜਾ ਬਿਊਰਾ ਕੋਈ ਲਾਉਂਦਾ, ਉਹਨੂੰ ਇਹ ਨਹੀਂ ਪਤਾ ਵੀ ਮੈਂ ਇਹਨੂੰ ਦੇਖ ਵੀ ਲਵਾਂ, ਜੇ ਨਹੀਂ ਹੈ ਤਾਂ ਮੈਂ ਕਿਤੇ ਦਿਖਾ ਲਵਾਂ ਕਿਸੇ ਨੂੰ।
ਜੀ।
ਬਸ ਕਾਹਲੀ ਆ ਕਿ ਪਬਲਿਕ ਦੇ ਵਿੱਚ ਅੱਜ ਆਪਾਂ ਇਹ ਫਲੈਕਸ ਲਾ ਦੇਣੀ ਹੈ, ਤੇ ਇਹ ਨਹੀਂ ਦੇਖਦੇ ਵੀ ਇਹਦਾ ਮੀਨਿੰਗ ਕੀ ਹੈ।
ਹਾਂ,
ਮੀਨਿੰਗ ਕੀ ਹੈ। ਸੋ ਜਦੋਂ ਆਪਾਂ ਇਹ ਚੀਜ਼ਾਂ ਦੇਖਾਂਗੇ, ਵਿਚਾਰਾਂਗੇ, ਮਨ ਦੇ ਵਿੱਚ ਲੈ ਕੇ ਜਾਵਾਂਗੇ, ਕਿਉਂਕਿ ਇਹ ਚੀਜ਼ਾਂ ਉਦੋਂ ਲੋਕ ਲੈ ਕੇ ਜਾ ਸਕਦੇ ਆ ਜਦੋਂ ਲੋਕਾਂ ਦਾ ਆਪਣਾ ਸਵਾਰਥ ਕੋਈ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਸਵਾਰਥ ਦੇ ਨਾਲ ਜਿਹੜਾ ਆ ਤੁਸੀਂ ਗਲਤੀ ਕਰਨੀ ਕਰਨੀ ਆ, ਕਿਉਂਕਿ ਸਵਾਰਥ ਜਿਹੜਾ ਆ ਤੁਹਾਨੂੰ ਉਹ ਗਰਾਉਂਦਾ ਆ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਆ ਨਾ, ਜੇ ਆਪਾਂ ਕਹੀਏ ਵੀ ਹਾਂ ਵੀ ਇਹ ਕਨਫਰਮ ਕਰੀਏ, ਜਿਹੜੇ ਉਸ ਵੇਲੇ ਦੇ ਸਮਕਾਲੀ ਹੋਏ ਆ ਸਭ ਨੇ ਇਹੋ ਮੰਨਿਆ 1433 ਸੰਮਤ ਮਾਘ ਸੁਦੀ ਪਦਰਾਸ ਦੁਖੀਆਂ ਕੋ ਕਲਿਆਣ ਹਿੱਤ ਪ੍ਰਗਟੇ ਗੁਰੂ ਰਵਿਦਾਸ।
ਜੀ, ਜੀ, ਰਵਿਦਾਸ।
ਇਹ ਜਿਹੜੀ ਲਿਖਿਆ ਗਿਆ ਆ, ਇਹ ਉਸ ਵੇਲੇ ਦੇ ਸਮਕਾਲੀ ਲੋਕਾਂ ਵੱਲੋਂ ਲਿਖਿਆ ਗਿਆ।